ਰਾਜਵੀਰ ਜਵੰਦਾ। ਰਾਜਵੀਰ ਜਵੰਦਾ ਇੱਕ ਉਹ ਨਾਂ ਹੈ ਜਿਹੜਾ ਪਿਛਲੇ ਅੰਦੋਲਨ ਤੋਂ ਲੈ ਕੇ ਅੱਜ ਤੱਕ, ਅੱਜ ਇਸ ਦੁੱਖ ਦੀ ਘੜੀ 'ਚ ਵੀ ਆਪਦੇ ਲੋਕਾਂ ਨਾਲ ਖੜਾ ਹੈ। ਹਰ ਅੰਦੋਲਨ ਦੇ ਵਿੱਚ ਕਿਸਾਨਾਂ ਦੀ ਧਿਰ ਬਣ ਕੇ ਖੜਿਆ ਹੈ। ਉਹਨਾਂ ਦਾ ਦੁਰਘਟਨਾ ਹੋਈ ਹੈ, ਐਕਸੀਡੈਂਟ ਹੋਇਆ ਹੈ, ਗੰਭੀਰ ਸੱਟਾਂ ਲੱਗੀਆਂ ਨੇ। ਸਭ ਤੋਂ ਪਹਿਲਾਂ ਤਾਂ ਅਸੀਂ ਪੂਰਾ ਭਾਰਤ ਦੇ ਲੋਕ, ਪੂਰੀ ਕਿਸਾਨ ਜਮਾਤ ਉਸ ਅਕਾਲ ਪੁਰਖ ਵਾਹਿਗੁਰੂ ਦੇ ਚਰਨਾਂ ਦੇ ਵਿੱਚ ਅਰਦਾਸ ਕਰਦੇ ਹਾਂ ਸੱਚੇ ਪਾਤਸ਼ਾਹ ਦੇ ਕਿ ਉਸ ਹੋਣਹਾਰ ਨੌਜਵਾਨ ਨੂੰ ਤੰਦਰੁਸਤੀ ਬਖਸ਼ਣ, ਉਹਨੂੰ ਚੜ੍ਹਦੀ ਕਲਾ ਦੇ ਵਿੱਚ ਮੁੜ ਦੁਬਾਰਾ ਸੰਗਤ ਦੀ ਸੇਵਾ ਕਰਨ ਦੇ ਯੋਗ ਬਣਾਉਣ। ਤੇ ਦੂਸਰੀ ਗੱਲ ਜੋ ਅਸੀਂ ਕਹਿਣੀ ਚਾਹੁੰਦੇ ਹਾਂ ਕਿ ਸਾਡੀ ਸਰਕਾਰ, ਅਸੀਂ ਜਦੋਂ ਡੀਜ਼ਲ ਲੈਂਦੇ ਹਾਂ ਉੱਥੇ ਵੀ ਅਸੀਂ ਕਾਊ ਸੈਸ ਦਿੰਦੇ ਹਾਂ, ਜਦੋਂ ਅਸੀਂ ਬਿਜਲੀ ਬਾਲਦੇ ਹਾਂ ਉਹਦੇ ਵਿੱਚ ਵੀ ਅਸੀਂ ਕਾਊ ਸੈਸ ਦਿੰਦੇ ਹਾਂ। ਕੋਈ ਚੀਜ਼ ਇਹੋ ਜਿਹੀ ਨਹੀਂ ਜਿੱਥੇ ਅਸੀਂ ਕਾਊ ਸੈਸ ਨਹੀਂ ਦਿੰਦੇ। ਤੇ ਜਦੋਂ ਅਸੀਂ ਕਾਊ ਸੈਸ ਦਿੰਦੇ ਹਾਂ ਤਾਂ ਫਿਰ ਸਰਕਾਰਾਂ ਦੀ ਇਹ ਜ਼ਿੰਮੇਵਾਰੀ ਕਿਉਂ ਨਹੀਂ ਬਣਦੀ ਕਿ ਇਹ ਜਿਹੜੇ ਜਾਨਵਰ, ਅਵਾਰਾ ਜਾਨਵਰ ਸੜਕਾਂ ਤੇ ਜਿਹੜੇ ਫਿਰਦੇ ਨੇ, ਲੋਕਾਂ ਦੇ ਦੁਰਘਟਨਾਵਾਂ ਦੇ ਕਾਰਨ ਬਣਦੇ ਨੇ। ਪਰਮਾਤਮਾ ਕਿਰਪਾ ਕਰੇ ਬੱਚਾ ਠੀਕ ਠਾਕ ਹੋ ਜੇ। ਬਹੁਤ ਸਾਰੀਆਂ ਜਾਨਾਂ ਗਈਆਂ ਨੇ ਇਹਦੇ ਨਾਲ। ਔਰ ਸਾਡੇ ਮੁੱਖ ਮੰਤਰੀ ਜੀਆਂ ਨੂੰ ਅਸੀਂ, ਸ਼੍ਰੀਮਾਨ ਭਗਵੰਤ ਮਾਨ ਜੀ, ਯਾਦ ਹੋਏਗਾ 2.5-3 ਸਾਲ ਪਹਿਲਾਂ ਤੁਹਾਡੇ ਟੇਬਲ ਤੇ ਬੈਠ ਕੇ ਅਸੀਂ ਤੁਹਾਡਾ ਧਿਆਨ ਇੱਧਰ ਕਰਵਾ ਕੇ ਗਏ ਸੀ ਤੇ ਤੁਸੀਂ ਇਹ ਕਿਹਾ ਸੀਗਾ ਕਿ ਅਸੀਂ ਸਾਰੇ ਜਿੰਨੇ ਅਵਾਰਾ ਪਸ਼ੂ ਹੈ ਸਭ ਦੇ ਗਲਾਂ ਦੇ ਵਿੱਚ ਰਿਫਲੈਕਟਰ ਪਾਵਾਂਗੇ। ਤੁਸੀਂ ਕਹਿਤਾ ਸੀਗਾ ਕੇਰਾਂ ਰਿਫਲੈਕਟਰ ਪਾ ਦਿਆਂਗੇ ਤਾਂ ਕਿ ਤੁਰੰਤ ਆਉਣ ਜਾਣ ਵਾਲਿਆਂ ਨੂੰ ਦਿਸ ਜਾਣ, ਲੇਕਿਨ ਰਿਫਲੈਕਟਰ ਹੱਲ ਨਹੀਂ ਸੀ। ਆਪਾਂ ਇਹ ਗੱਲ ਕਹੀ ਸੀ ਕਿ ਅਸੀਂ ਇਹਨਾਂ ਨੂੰ ਬਹੁਤ ਜਲਦੀ ਗਊਸ਼ਾਲਾਵਾਂ ਦੇ ਵਿੱਚ ਇਕੱਠੇ ਕਰ ਦਿਆਂਗੇ ਸਾਰੇ ਪਸ਼ੂਆਂ ਨੂੰ, ਕਿਤੇ ਕੋਈ ਘਟਨਾ ਨਾ ਘਟੇ। ਲੇਕਿਨ ਅੱਜ ਫੇਰ ਹਾਲਾਤ ਉਹੀ ਨੇ, ਜਿਉਂ ਦੀ ਤਿਉਂ ਉੱਥੇ ਦੇ ਉੱਥੇ ਖੜਿਆ ਜਿੱਥੇ ਉਸ ਦਿਨ ਸੀ। ਸੋ ਸਾਡੀ ਬੇਨਤੀ ਹੈ ਇਸ ਗੱਲ ਵੱਲ ਵਿਸ਼ੇਸ਼ ਧਿਆਨ ਦੇਵੇ ਸਰਕਾਰ, ਨਹੀਂ ਤਾਂ ਮਜਬੂਰਨ ਜਿੱਥੇ ਵੀ ਕੋਈ ਦੁਰਘਟਨਾ ਬਣਦੀ ਹੈ, ਜਿੱਥੇ ਵੀ ਕੋਈ ਐਕਸੀਡੈਂਟ ਹੁੰਦਾ ਪਸ਼ੂਆਂ ਨਾਲ, ਕਿਸੇ ਦੀ ਕੀਮਤੀ ਜਾਨ ਜਾਂਦੀ ਹੈ, ਉਹ ਕਿਸੇ ਮਾਂ ਦਾ ਪੁੱਤ ਜਾਂਦਾ ਹੈ, ਕਿਸੇ ਭੈਣ ਦਾ ਭਰਾ ਜਾਂਦਾ ਹੈ, ਕਿਸੇ ਸਾਡੀ ਭੈਣ ਦਾ ਸੁਹਾਗ ਉੱਜੜਦਾ ਹੈ, ਬੱਚਿਆਂ ਦਾ ਬਾਪ ਜਾਂਦਾ। ਕੋਈ ਨਿੱਕੀ ਮੋਟੀ ਗੱਲ ਨਹੀਂ। ਤੁਹਾਡੇ ਵਾਸਤੇ ਹੋਏਗਾ ਕਿ ਕੋਈ ਆਦਮੀ ਮਰ ਗਿਆ ਐਕਸੀਡੈਂਟ ਨਾਲ, ਲੇਕਿਨ ਉਸ ਘਰ ਦਾ ਹਾਲ ਵੇਖੋ ਜਾ ਕੇ ਜਿਹਦਾ ਜਾਂਦਾ ਇਸ ਦੁਨੀਆ ਤੋਂ। ਔਰ ਗਲਤੀਆਂ ਤੁਹਾਡੀਆਂ, ਪੈਸਾ ਸਾਤੋਂ ਇਕੱਠਾ ਕਰ ਰਹੇ ਹੋ, ਕਿਉਂ ਨਹੀਂ ਤੁਸੀਂ ਉਹਨਾਂ ਦਾ ਪ੍ਰਬੰਧ ਕਰਦੇ? ਸਰਕਾਰ ਦੀ ਜ਼ਿੰਮੇਵਾਰੀ ਨਹੀਂ ਬਣਦੀ ਜਦੋਂ ਪੈਸਾ ਇਕੱਠਾ ਕੀਤਾ ਜਾ ਰਿਹਾ ਹੈ? ਸੋ ਸਰਕਾਰ ਇਹਦਾ ਪ੍ਰਬੰਧ ਕਰੇ।